ਗੁਰੂ ਸਾਹਿਬ ਲਿਖਦੇ ਆ ਕਿ ਪਹਾ ਮਾਤਾ ਦਾ ਰੋਲ ਹੋਵੇ ਭੈਣ ਦਾ ਰੋਲ ਹੋਵੇ ਕੋਈ ਬੰਦਾ ਕੁਝ ਵੀ ਹਾਸਲ ਨਹੀਂ ਕਰ ਸਕਦਾ ਜਦ ਤੱਕ ਉਹਦੇ ਸਿਰ ਦੇ ਉੱਤੇ ਮਾਂ ਦਾ ਆਸ਼ੀਰਵਾਦ ਨਾ ਇਸ ਤਰ੍ਹਾਂ ਕਿ ਜਦੋਂ ਕੀਰਤੀ ਦੇਖਦਾ ਮੈਂ ਤੇ ਮਾਨ ਪਰਿਵਾਰ ਦੀ ਫੁੱਲਾਂ ਦੀ ਖੁਸ਼ਬੂ ਹਵਾ ਤੋਂ ਵਿਪਰੀਤ ਨਹੀਂ ਜਾਂਦੀ ਸਾਥ ਸੰਗਤ ਲੇਕਿਨ ਮਾਨਵੀ ਗੁਣਾ ਦੀ ਖੁਸ਼ਬੂ ਮਨੁੱਖੀ ਗੁਣਾ ਦੀ ਖੁਸ਼ਬੂ ਚਾਰੋਂ ਦਿਸ਼ਾਵਾਂ ਦੇ ਵਿੱਚ ਫੈਲਦੀ ਹੈ ਔਰ ਰਹਿੰਦੀ ਹੈ ਆਦੀ ਕਾਇਨਾਤ ਤੱਕ ਰਹਿੰਦੀ ਹੈ ਕੋਇਲ ਕੂਕ ਨਾਲ ਪੇੜ ਫਲ ਨਾਲ ਖੇਤ ਉਪਜ ਨਾਲ ਬੰਦਾ ਆਪਦੇ ਕਰਮ ਦਾ ਤੇ ਕਰਮ ਕਿਸੇ ਦਾ ਮਹਤਾਜ ਨਹੀਂ ਕੋਈ ਉੱਚਾ ਨਹੀਂ ਕੋਈ ਨੀਵਾ ਨਹੀਂ ਉਹ ਜਨਮ ਨਾਲ ਨਹੀਂ ਕਮਲ ਦਾ ਫੁੱਲ ਕਿੱਚੜ ਚੁਗਦਾ ਹੈ ਲੇਕਿਨ ਆਪਣੇ ਗੁਣਾ ਖਾਤਰ ਪਰਮਾਤਮਾ ਸ੍ਰੀ ਹਰੀ ਦੇ ਸੀਸ ਦੇ ਉੱਤੇ ਚੜਦਾ ਹੈ ਨਾ ਜਨਮ ਨਾਲ ਇਨਸਾਨ ਕਰਮ ਨਾਲ ਜਦੋਂ ਕਰਮਾਂ ਦੀ ਗੱਲ ਆਉਂਦੀ ਹੈ ਉਹ ਨਫਾ ਨੁਕਸਾਨ ਦੀ ਗੱਲ ਆਉਂਦੀ ਹੈ ਮਹਾਤਮਾਨ ਸਾਹਿਬ ਪਰ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਔਰ ਗੁਰੂਆਂ ਦਾ ਹੀ ਕਿਹਾ ਹਾਂ ਜਨਾ ਕੀ ਪਕੜੀਏ ਸਿਰ ਦੀ ਜੀਏ ਬਾਹਾਂ ਛੋੜੀਏ ਇਹੀ ਤਰ੍ਹਾਂ ਤਮਾਮ ਸਾਹਿਬ ਜਿੱਥੇ ਖੱਬਿਆ ਅੰਗ ਦਾ ਪੈਰ ਲੱਗ ਕੇ ਸਮਝੇ ਨਫਾ ਨੁਕਸਾਨਾਂ ਦੇਖਿਆ ਇਹ ਨਾ ਦੇਖਿਆ ਵੀ ਕੋਈ ਮਿਨਿਸਟਰੀ ਆਉਂ ਖਰੇ ਇਹ ਨਾ ਦੇਖਿਆ ਜਦੋਂ ਧਰਮ ਦੀ ਰਾਹ ਦੇ ਉੱਤੇ ਤੁਰਿਆ ਕਿ ਕੈਪਟਨ ਮੋਰਿੰਦਰ ਸਿੰਘ ਆ ਜਾਂ ਫਲਾਨਾ ਚੀਜ਼ ਦਾ ਮੰਤਰੀ ਆ ਉਹ ਨਸ਼ਾ ਵਿਗਦਾ ਤਾਂ ਵਿਗਦਾ ਆ ਆ ਲੈ ਜੱਟ ਦੀ ਆਵਾਜ਼ ਸੁਣੋ ਸਾਰਾ ਪੰਜਾਬ ਸੁਣੇ ਠੋਕ ਕੇ ਤੇਰੇ ਮੇਰੇ ਨਾਲ ਖੜਿਆ ਅੱਜ ਵੀ ਖੜਾ ਮੈਂ ਕਹਿੰਦਾ ਪੁਰਾਣੀ ਕਹਾਣੀਆਂ ਬਾਬਾ ਫਰੀਦ ਦੀ ਬਾਬਾ ਫਰੀਦ ਤੁੱਤ ਲੈਣ ਗਿਆ ਛੋਟੀ ਜਿਹੀ ਕੁੜੀ ਸੀ 17-18 ਸਾਲ ਦੀ ਆਨਾ ਦਿੱਤਾ ਕਹਿੰਦਾ ਦੀਦੀ ਆਨੇ ਦਾ ਦੁੱਧ ਉਹਨੇ ਇੰਨਾ ਖਾ ਲਿਆ ਹੋਰ ਲੋਕ ਹੀ ਆਏ ਇੰਨਾ ਖਾ ਲਿਆ ਇੱਕ ਨੌਜਵਾਨ ਆਇਆ ਉਹਨੇ ਕੁੜੀ ਵੱਲ ਵੇਖਿਆ ਇੱਕ ਵਾਰ ਐਂ ਰੱਖੀ ਕੜਾਈ ਉਹਨੇ ਸਾਰਾ ਦਾ ਸਾਰਾ ਮਰਿਆ ਵਿੱਚੋਂ ਕਾੜ ਦੇ ਲਾਪਾ ਫਰੀਦ ਬੈਠਾ ਸੀ ਪਹਿਲਾ ਪੁੱਤਰ ਸਾਨੂੰ ਆਨੇ ਆਨੇ ਦਾ ਦੁੱਧ ਨਹੀਂ ਆ ਨਾ ਇਹਨੇ ਕੁਝ ਕਿਹਾ ਮੈਂ ਕੁਝ ਸੁਣਿਆ ਸਾਰੇ ਦਾ ਸਾਰਾ ਭੀਲਾ ਇਹ ਦੋਸਤਾਂ ਕਹਿੰਦੀ ਬਾਬਾ ਜੀ ਜਿੱਥੇ ਸੱਚਾ ਪਿਆਰ ਹੋਵੇ ਉੱਥੇ ਨਫਾ ਨੁਕਸਾਨ ਤੇ ਗਿਣਤੀਆਂ ਬਣਤੀਆਂ ਨਹੀਂ ਹੁੰਦੀ ਨਾ ਦਾ ਨਫਾ ਨੁਕਸਾਨ ਦੇਖਿਆ ਤਮਾਰ ਨੇ ਨਾ ਗਿਣਤੀਆਂ ਬਣਤੀਆਂ ਕੀਤੀਆਂ ਜਰਬਾਰ ਖੜਾ ਮੈਂ ਅੱਜ ਡੰਕੇ ਦੀ ਚੋੜ ਦੇ ਉੱਤੇ ਕਹਿਣਾ ਕਿ ਦੋ ਹਿੱਸਿਆਂ ਵਿੱਚ ਖਲਕਤ ਮੰਡੀ ਦਾ ਪੰਜਾਬ ਦੀ ਵੀ ਮੰਡੀ ਹੈ ਇੱਕ ਲੋਕਾਂ ਦਾ ਇੱਕ ਛੋਕਾਂ ਦਾ ਇੱਕ ਮਹਿਲਾ ਦਾ ਇੱਕ ਟੋਕਾ ਦਾ ਤਮਾਨ ਸਾਹਿਬ ਅੱਜ ਵੀ ਲੋਕਾਂ ਨਾਲ ਖੜੋਤਾ ਚੁੰਕਾਂ ਨਾਲ ਨਹੀਂ ਖੜੋਤਾ ਤਮਾਨ ਸਾਹਿਬ ਅੱਜ ਵੀ ਸੱਚ ਦੀ ਰਾਹ ਤੇ ਖੜੋਤਾ ਹੈ ਤਮਾਨ ਸਾਹਿਬ ਅੱਜ ਵੀ ਕਿ ਤਾਰ ਲੈ ਕੇ ਖੜੋਤਾ ਹੈ ਮਿੱਤਰ ਪਿਆਰਿਓ ਜੀਅਸ ਲੋਕਾਂ ਦੀ ਲੋਕ ਤਾਰੀਫ ਕਰਦੇ ਨੇ ਤਗੜੇ ਲੋਕਾਂ ਤੋਂ ਡਰਦੇ ਆ ਐਸਐਸਪੀ ਐ ਭਾਈ ਡੀਐਸਪੀ ਐ ਨਾ ਪਗਾ ਲੋ ਪਟਾਉ ਲੇਕਿਨ ਕਿਰਦਾਰ ਵਾਲੇ ਲੋਕਾਂ ਦੇ ਉੱਤੇ ਲੋਕ ਭਰੋਸਾ ਕਰਦੇ ਆ ਫਿਰ ਸੁਣੇ ਉਹ ਭਰੋਸਾ ਹੀ ਪੰਜਾਬ ਦੀ ਰਾਜਨੀਤੀ ਨੂੰ ਸਾਰੂਗਾ ਇਹਨਾਂ ਜੋਂਕਾਂ ਤੋਂ ਪੰਜਾਬ ਨੂੰ ਭਾਰੂਗਾ ਔਰ ਉਸ ਲੜਾਈ ਦੇ ਵਿੱਚ ਅਗਰ ਨਵਜੋਤ ਸਿੰਘ ਸਿੱਧੂ ਦਾ ਕੋਈ ਮੋਢਾ ਹੈ ਕੋਈ ਸੱਚੀ ਬਾਹ ਹੈ ਕੋਈ ਧਰਮ ਦਾ ਦਿਲ ਹੈ ਤੇ ਸੁਖਜੀਤ ਸਿੰਘ ਤਮਾਨ ਤੇ ਉਹਦਾ ਪੁੱਤਰ ਜਸਵੰਤ ਇਸ ਕਰਕੇ ਮੈਂ ਅੱਜ ਆਇਆ ਔਰ ਤੁਹਾਨੂੰ ਬੇਨਤੀ ਕਰਨਾ ਕਿ ਸੱਚ ਔਰ ਹੱਕ ਦੀ ਲੜਾਈ ਪੰਜਾਬ ਦੀ ਇਨਸਾਰੀ ਦੀ ਲੜਾਈ ਰਾਜਨੀਤੀ ਕਿੱਥੇ ਤੰਦਾ ਬਣ ਗਈ ਸਿਆਸਤ ਜਿੱਥੇ ਸੱਤਾ ਲਈ ਰਹਿ ਗਈ ਉਥੇ ਇਸ ਬੰਦੇ ਨੇ ਸਿਆਸਤ ਤਮਲੇ ਕੀਤੀ ਹੈ ਲੋਕ ਸੇਵਾ ਲਈ ਕੀਤੀ ਬੜਾ ਫਰਕ ਜ਼ਮੀਨ ਅਸਮਾਨ ਦਾ profession ਤੇ ਮਿਸ਼ਨ ਦਾ ਬੜਾ ਫਰਕ ਹੈ ਇਸੇ ਕਰਕੇ ਜਿਨ੍ਹਾਂ ਲੋਕਾਂ ਨੇ ਆਜ਼ਾਦੀ ਦਿਵਾਈ ਭਗਤ ਸਿੰਘ ਵਰਗੇ ਲੋਕ ਉਹਨਾਂ ਦੇ ਨਾਂ ਤੇ ਲੋਕੀ ਸਰਕਾਰਾਂ ਦਾ ਲekin اخلاق ਹੈ ਨਹੀਂ ਜ਼ਮੀਰ ਹੈ ਨਹੀਂ ਜਾਗਦੇ ਜ਼ਮੀਰ ਹੈ ਨਹੀਂ ਵਿਕੇ ਹੋਏ ਹੋ ਇਸ ਕਰਕੇ ਮੈਂ ਕਹੇ ਨਾ ਕਿ ਸੱਚ ਦਾ ਸਾਥ ਦਿਓ ਔਰ ਇਹ ਠਾਕਾ ਮਾਰਦਾ ਘੱਟ ਇੱਥੇ ਕੋਈ ਪਾਰਟੀ ਉਂਕੀ ਵਾਲੀ ਗੱਲ ਨਹੀਂ ਹੈ ਇੱਥੇ ਤਾਂ ਪੰਜਾਬ ਦੇ ਬਹੁਤ ੜਿਆਂ ਦੀ ਗੱਲ ਹੈ ਇੱਕ ਪੰਜਾਬ ਦੇ ਨਾਲ ਦੂਜਾ ਪੰਜਾਬ ਨੂੰ ਖਾਣ ਵਾਲੇ ਧੰਦਾ ਕਰਵਾਉਂਦੇ ਤੇ ਮੈਂ ਵਧਾਈ ਦਿੰਦਾ ਇੰਨੇ ਲੋਕ ਬੜੇ عرصੇ ਬਾਅਦ ਮੈਂ ਕਿਸੇ ਸ਼ੋਅ ਸਮਾਗਮ ਦੇ ਵਿੱਚ ਇੰਨੇ ਲੋਕ ਮੈਨੂੰ ਇਹ ਨਹੀਂ ਪਤਾ ਵੀ ਜਸਵਿੰਦਰ ਦੀ ਸੱਗੀ ਮਾਂ ਮੰਮੀ ਜੀ ਮੰਮੀ ਜੀ ਅਥਰੂ ਕਹਦਾ ਤਮਾਨ ਸਾਹਿਬ ਕੋਹ ਨੇ ਬੰਦੇ ਸੀ ਮਾਂ ਦਾ ਦਰਜਾ ਕੋਈ ਲੈ ਸਕੇ ਗੁਰੂ ਜੀ ਨੂੰ ਪੁੱਛਿਆ ਕਿਸੇ ਕਿ ਗੁਰੂ ਸਾਹਿਬ ਇਸ ਦੁਨੀਆ ਤੇ ਪਵਿੱਤਰ ਕੀ ਹੈ ਗੰਗਾ ਹੈ ਗਉ ਹੈ ਕੋਈ ਪਵਿੱਤਰ ਹੈ ਉਹ ਕਹਿੰਦਾ ਸਭ ਤੋਂ ਪਵਿੱਤਰ ਮਾਂ ਦਾ ਪਿਆਰ ਕਿਸੇ ਚੰਡਾਲ ਨੇ ਉਹਨੂੰ ਕਿਸੇ ਨੇ ਕਿਹਾ ਕਿ ਮਾਂ ਦਾ ਦਿਲ ਕੱਢ ਲਿਆ ਮਾਂ ਦਾ ਦਿਲ ਕੱਢ ਲਿਆ ਭਾਈ ਤੈਨੂੰ ਦਸ ਦਿਸ਼ਾਵਾਂ ਦਾ ਰਾਜ ਆ ਗਿਆ ਉਹਨੇ ਟਾਕੂਆ ਮਾਰਿਆ ਮਾਂ ਦਾ ਦਿਲ ਕੱਢਿਆ ਤੇ ਜਦੋਂ ਭੱਜਣ ਲੱਗਿਆ ਆਵੇ ਚ ਪੈਰ ਫਸ ਗਿਆ ਥਾੜ੍ਹ ਦਿਨ ਥੱਲੇ ਟਿਕਿਆ ਤੇ ਮਾਂ ਦੇ ਵਿੱਚੋਂ ਆਵਾਜ਼ ਨਿਕਲੀ ਪੁੱਤਰ ਤੈਨੂੰ ਛੱਟ ਨਹੀਂ ਬਚੀ ਇਹ ਜੋ ਸਮ੍ਰਿਤੀ ਹੈ ਇਹ ਜੋ ਕਿਰਦਾਰ ਹੈ ਇਹ ਜੋ ਸੰਸਕਾਰ ਨੇ ਦੁਨੀਆ ਦੇ ਸਾਰੇ ਚਮਤਕਾਰ ਇਹਨਾਂ ਸੰਸਕਾਰਾਂ ਦੇ ਵਿੱਚ ਇਹ ਸੰਸਕਾਰ ਬੀਬੀ ਬਲਬੀਰ ਕੌਰ ਤੋਂ ਹੀ ਆਏ ਨੇ ਕੋਈ ਨਹੀਂ ਆਖਦਾ ਅੱਜ ਕੱਪ ਦੇ ਮਾਵਾ ਕਿੱਤੀ ਪਾਰਟੀਆਂ ਚ ਫਿਰਦੀਆਂ ਨੇ ਲੇਕਿਨ ਇਸ ਮਾਂ ਦਾ ਦਿੱਤਾ ਇਹ ਰੋਲ ਕਿਸੇ ਸਮੱਸਿਆ से दिखਦਾ ਇਹਨੂੰ ਪਰਮਾਨ ਦੇਣ ਦੀ ਕੋਈ ਜ਼ਰੂਰਤ ਨਹੀਂ ਮੈਂ ਅੱਜ ਫੇਰ ਇੰਨਾ ਹੀ ਆਸ਼ਵਾਸਨ ਦਿੰਦਾ ਭਾਜ ਜਦੋਂ ਕ੍ਰਿਕਟ ਖੇਡੀ ਹੋਰ ਗੇਮਾਂ ਖੇਡੀਆਂ ਹੋਰ ਸਾਰਾ ਕੁਝ ਜਿੱਤੇ ਆ ਮੋਢਿਆਂ ਦਾ ਜੋਰ ਸੀ ਲੇਕਿਨ ਹੁਣ ਪੰਜਾਬ ਦੇ ਲੋਕਾਂ ਦਾ ਜੋਰ ਚਾਹੀਦਾ ਹੈ ਪਾਰਟੀਆਂ ਦਾ ਜੋਰ ਚਾਹੀਦਾ ਇਹ ਲੜਾਈ ਫਰਕ ਹੈ ਇੱਥੇ 5 ਨੂੰ 500 ਕਰ ਦਿੰਦੇ ਆ 500 ਵਾਲੇ ਨੂੰ ਜੀਰੋ ਬਾਅਦ ਨੇ ਆਮ ਤੌਰ ਤੇ ਇੱਥੇ ਤੇ ਬਹੁਤ ਕੁਝ 10% ਸੇਵਾ ਹੈ ਤੇ 90% ਮੇਵਾ ਇਸ ਕਰਕੇ ਇਸ ਲੜਾਈ ਦੇ ਵਿੱਚ ਤਮਾਨ ਸਾਹਿਬ ਵਰਗੇ ਯੋਧਿਆਂ ਦੀ ਜ਼ਰੂਰਤ ਹੈ ਤਮਾਨ ਸਾਹਿਬ ਵਰਗੇ ਸੱਚੇ ਲੋਕਾਂ ਦੀ ਕਰਤਾਰ ਵਾਲੇ ਲੋਕਾਂ ਦੀ ਵਿਸ਼ਵਾਸ ਪਾਤਰ ਲੋਕਾਂ ਦੀ ਲੋੜ ਹੈ ਮੈਂ ਥੋੜਾ ਸਮਾਂ ਤੋਂ ਜ਼ਿਆਦਾ ਲੈ ਗਿਆ